ਮੈਸੂਦੂ ਦੇ ਤਿੰਨ ਪਰਚਾ ਦੇ ਸ਼ਿਕਾਇਤ ਵਿੱਚ ਹੋਏ ਚਾਹੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਤੇ ਜਿਗਰੂ ਕਰਕੇ ਜੇਲਾ ਵਿੱਚ ਭੇਜਣ ਦੇ ਗਲਾਫ ਹੋ ਗਏ ਚਾਹੇ ਉਸ ਤੋਂ ਪਹਿਲਾਂ ਠੁੱਠੇ ਪਰਚੇ 20 ਸਾਲ ਤੋਂ ਬਾਅਦ ساری ਸਰਕਾਰੀ ਅਮਲੇ ਦਾ ਨਾਪੂਰੀ ਦੌਰ ਤੇ ਗੋਧੀਆਂ ਦੇ ਖਿਲਾਫ ਕਿੰਨ ਕੱਟਣਾ ਹੋਵੇ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਆਵਾਜ਼ ਉਠਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ ਮੈਨੂੰ ਲੱਗਦਾ ਕਿ ਇਹ ਬਿਲਕੁਲ ਕੋਰਾ ਵਾ ਇਤਿਹਾਸ ਦੇ ਪੰਜਾਬ ਤੋਂ ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ کیا ਜਾਣਕਾਰੀ ਰੱਖਦਾ ਹੋਊਗਾ ਉਹ ਫਿਰ ਆਪਣੇ ਹੀ ਲੋਕਾਂ ਦੇ ਪੰਜਾਬੀਆਂ ਦੇ ਇਸ ਖਾਂ ਦੇ ਸਰਕਾਰੀ ਮਸ਼ਹੂਰ ਦਾ ਉਪਯੋਗ ਕਰਕੇ ਜ਼ੋਮਰਾਟ ਹੁੰਦਾ ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ ਪੁਰਾਨੀਆਂ ਦਾ ਮੁਗਲਾਂ ਦਾ ਜਕਰੀਆ ਖਾਨ ਦਾ ਮੀਰ ਮਨੂ ਦਾ ਜ਼ਿਕਰ ਹੋਇਆ ਇਕੋ ਜੁਲੀਰ ਖਾਨ ਦਾ ਜ਼ਿਕਰ ਹੋਇਆ ਇੱਥੇ ਕੱਲੂ ਘਾਰੇ ਹੋਏ ਛੋਟਾ ਕੱਲੂ ਘਾਰਾ ਵੱਡਾ ਕੱਲੂ ਘਾਰਾ 35 35000 40 40000 ਬੱਚੇ ਵੀ ਬਛੇ ਨਹੀਂ ਗਏ ਔਰ ਤਾਂ ਬੱਚਿਆਂ ਦੇ ਸਿਰਾਂ ਨੂੰ ਦੇਜਿਆ ਤੇ ਟੰਗੇ ਕਤਲੋਗ ਹਰਤ ਹੋਈ ਕਿ ਉਹ ਨਹੀਂ ਮੁਕਾਸ ਦੇ ਭਗਵੰਤ ਆ ਮੀਰ ਮੰਨੂ ਹੋਏ ਪੜ ਕੇ ਗਏ ਗੋਸ਼ ਮੰਨੂ ਸਾਡੀ ਦਾਤਰੀ ਪ੍ਰਚੰਡਾ ਸੁਣਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਕੋਟਤਾ ਅਸੀਂ ਦੂਸ਼ ਪਾਏ ਹੋਏ ਅਬ ਇਕਲਾ ਕੱਟਦਾ ਵਾ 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 ਦੁਵੰਤ ਅੱਜ ਕੱਢ ਤੇਜਲਾ ਭਗਵਾ ਆਨਾ ਸਤੂ ਅੱਜ ਇਕ ਗੇਂ ਸੱਚ ਦਾ ਮੂਜਸਮਾ ਬਣਾਇਆ ਤੁਸ ਨੂੰ ਜ਼ਮਾਨਤ ਮੇਰੀ ਇਹ ਖੋਰ ਪਰਚਾ ਜਦੋਂ ਪਤਾ ਲੱਗਿਆ ਕਿ ਕੋਈ ਇੰਦੇ ਚ ਵੀ ਜ਼ਮਾਨਤ ਮੇਂ ਜਾਣੀ ਆ ਇਕ ਹੋਰ ਦੇ ਵਿੱਚ ਪਰਚਾ ਮੈਂ ਇੱਕ ਹੱਥ ਤੋੜੇ ਕੋ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜੀ ਜਿਹੀ ਗੱਲ ਕਰਨੀ ਆ ਮੈਂ ਤੁਹਾਨੂੰ ਕੋ ਇੱਕ ਨਾ ਇੱਕ ਵਾਦਾ ਪਾਸ ਕਰਵਾਣਾ ਵਾ ਕਿ ਭਗਵਾਨ ਸਵਾਦ ਦੋ ਚੀਜ਼ਾਂ ਦੋ ਫੋਟੋਆਂ ਟੰਗਦਾ ਆਪਣੇ ਪਿੱਛੇ ਤੇਜੀ ਬਾੜ ਵੀ ਟੰਗ ਕਰਵਾ ਇੱਕ ਟੰਗਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਗਦਾ ਉਹ ਬਾਬਾ ਸਾਹਿਬ ਮੇਕਰ ਜਿਹਨਾਂ ਨੇ ਸਾਡਾ ਸਰਦਾਰ ਛੱਡਿਆ ਦੋਸਤੋ ਪਹਾੜ ਪੰਜਾਬੀਓ ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ ਕਿ ਉਸ ਨੇ ਆ ਐਮਐਸਏ ਤੇ ਕਾਡੇ ਵਰਗੇ ਤੇ ਕੋਟਾ ਵਰਗੇ ਕਾਲੇ ਕੰਮਾਂ ਦਾ ਸਾਥ ਲੈਣਾ ਸੀਗਾ ਹਰ ਕਿਸ ਨੇ ਜਿਹੜਾ ਆਪਣੀ ਜਾਨ ਗਵਾ ਲਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ ਉਹ ਸੀਖੋ ਟੱਗੀ ਹੋਈ ਹੈ ਬਾਬਾ ਸਾਹਿਬ ਉਮੇਦਕਰ ਦੀ ਫੋਟੋ ਟੱਗੀ ਹੋਈ ਹੈ ਕਿ ਬਾਬਾ ਸਾਹਿਬ ਉਮੇਦਕਰ ਜਿਨ੍ਹਾਂ ਨੇ ਸੰਵਿਧਾਨ ਚੜਿਆ ਕਿ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਤੁਹਾਨੂੰ ਸੁਪਨੇ ਤਿੰਨ ਝੁੱਠੇ ਪਰਚੇ ਇਹ ਖੇਰੇ ਦੀ ਜਵਾਨ ਹੋਵੇ ਉਹਦੇ ਤੇ ਇੱਕ ਉਦਨ ਤੜਕੇ 2:00 ਵਜ ਕੇ 10 ਮਿੰਟ ਤੇ ਚੁੱਠਾ ਪਰਚਾ ਕਦੀ ਲਖੇ ਤੇ ਪਰਚਾ ਕਦੀ ਅੰਮ੍ਰਿਤਪਾਲ ਤੋਂ ਉਹਦੇ ਸਾਥੀਆਂ ਨੂੰ ਝੱਟ ਕੇ ਐਨਐਸਏ ਲਾ ਕੇ ਤੇ ਖਸਾਮ ਜਾਂ ਜਿਨਾ ਨਹੀਂ ਸੰਵਿਧਾਨ ਦੇ ਸਭ ਕੁਝ ਹੈ ਮਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਅਜਿਹਾਲੇ ਥਾਣੇ ਫੈਸਲਾ ਕਰਦਾ ਸੀ ਉਹ ਪ੍ਰਚਾਰ ਸਿੱਖੀ ਦਾ ਪ੍ਰਚਾਰ ਨਸ਼ਾ ਦਾ ਖਰਾਬ ਪ੍ਰਚਾਰ ਜੇ ਕਿ ਚਲੋ ਮਾਣ ਲੈ ਆ ਕੇ ਜਨਾਲੇ ਵਿੱਚ ਬੜਕ ਹੋ ਗਈ ਤੁਸੀਂ 307 ਆਓ ਤੁਸੀਂ 459 ਆਓ ਤੁਸੀਂ ਨਾ 510 ਕਰ ਕੋ 50 ਦੀ ਜੇਲ੍ਹ ਵਿੱਚ ਰੱਖੋ ਕਿ ਬਾਬਾ ਸਾਹਿਬ ਬੇਕਰ ਨੇ ਤੇ ਤੁਹਾਨੂੰ ਅਧਿਕਾਰ ਦਿੱਤਾ ਸੀ ਇਸ ਸਮਾਜਨ ਦੇ ਵਿੱਚ ਕਿ ਪੰਜਾਬ ਦੇ ਨੌਜਵਾਨਾਂ ਨੂੰ ਚਾਕੇ ਤੁਸੀਂ ਸਾਰੀਆਂ ਜੇਲ੍ਹਾਂ ਸੋ ਅੱਜ ਤੁਹਾਡੇ ਰਿਕੋਰਡਾਂ ਦੇ ਵਿੱਚ ਪੰਜਾਬ ਦਾ ਇਕੱਠ ਆ ਇਸ ਕਰਕੇ ਸਾਰੀਆਂ ਧਿਰਾਂ ਸਾਰੀਆਂ ਜਥੇਬੰਦੀਆਂ ਸਾਰੇ ਵਰਗਾਂ ਦੇ ਲੋਕ ਅੱਜ ਆਜ ਹੱਥ ਕਰੇ ਕਰਕੇ ਚਕਾਰਾ ਸੱਜ ਕੇ ਮਾਤਾ-ਪਾਸਵਾੜਾ ਇਕੱਠੋਂ ਕਰ ਜੇ ਜ਼ੁਲਮ ਕਰਨਾ ਨਾ ਕਰ ਤਗੜਾ ਹੋ ਕੇ ਅਸੀਂ ਝੱਲਾਂਗੇ ਜੇ ਤੂੰ ਜ਼ੁਲਮ ਕਰਨਾ ਜਿੰਨਾ ਜ਼ਰੂਰ ਕੋ ਸਰਕਾਰੀ ਤੰਤਰ ਦਾ ਤੁਸੀਂ ਦੂਰ ਕੋ ਕਰ ਸਕਦੇ ਆ ਉੱਚੇ ਕਰ ਸਕਦੇ ਆ ਜੇਲਾ ਛੁੱਟ ਸਕਦੇ ਆ ਕਰ ਔਰ ਫਿਰ ਉਹ ਦੂਰ ਕੋ ਚੁਟਾਓ ਸਹਿਮਤ ਹੋ ਦੋ ਦਿਕਾਰਾ ਹੱਥ ਖੜੇ ਕਰਕੇ ਇਹ ਕਹੋ ਭਗਵੰਤ ਨੂੰ ਜੇ ਅੱਜ ਤੋਂ ਬਾਅਦ ਤੈਨੂੰ ਉਹਦੀ ਗਾੜ ਨਹੀਂਗਾ ਕਿ ਤੂੰ ਸਹੀ ਭਗਤ ਸਿੰਘ ਦੀ ਫੋਟੋ ਲਾ ਸਕਦਾ ਤੈਨੂੰ ਉਹਦੀ ਗਾੜ ਨਹੀਂਗਾ ਕਿ ਤੂੰ ਬਾਬਾ ਸਾਹਿਬ ਦੀ ਫੋਟੋ ਲਾ ਸਕਦਾ ਤੇ ਸਹਿਮਤ ਹੋ ਦਿਕਾਰਾ ਚੜ੍ਹ ਲਓ ਪੋਲੇ ਤੋ ਮੈਨੂੰ ਸਾਡੀ ਪਾਰਟੀ ਦੇ ਆਰਪੂ ਸਰਵਾਰ ਪੁਟਾਕ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾਰ ਕੇ ਭਾਨੇ ਸਿੱਧੂ ਨੂੰ ਜਿੱਦੜ ਨਾਲ ਕੜਕ ਦੀ ਛੰਡ ਦੇ ਵਿੱਚ ਰਾਤ ਨੂੰ ਉਸੂਬਾਰ ਲਗਭਗ ਨੰਗਾ ਖੜਾ ਕੀਤਾ ਗਿਆ ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਵਰਤਮਾਨ ਨੂੰ ਪੇਚੀ ਦੇ ਅਗਰ ਉਸ ਨੇ ਇੱਕ ਗੁਨਾਹ ਕੀਤਾ ਵਾ ਤੇ 201 ਗੁਨਾਹ ਕਦੀ माफ ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ੋ ਇਹ ਕਚਹਿਰੀ ਵਿੱਚ ਨਹੀਂ ਤੇ ਤੁਹਾਡੀ ਕਚਹਿਰੀ ਵਿੱਚ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਜਾ ਹੈ ਬਹੁਤ ਜਲ 2024 ਦੇ ਚੋਣਾਂ ਚ ਆਪਾਂ ਸਾਰੇ ਜਮਹੂਰੀਅਤ ਸਿਕੀਂ ਘਟਦੇ ਆ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ ਆਪਾਂ ਜੋਸ਼ ਨੂੰ ਹੋਸ਼ ਤੇ ਲਾ ਦੇ ਕਿ ਚਲ ਨਾ ਮੈਂ ਸਾਡੀਆਂ ਤਿੰਨ ਪੀੜੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ ਇਸ ਆਜ਼ਾਦ ਇੰਡੀਆ ਦੇ ਵਿੱਚ ਇੱਕ ਤਰੀ ਸਾਡੀ ਖਾੜ ਤੋਂ ਲਹਿ ਛਾ ਗਈ ਅੱਜ ਤੱਕ ਇਨਸਾਫ ਨਹੀਂ ਮਿਲਿਆ ਕੋ ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ ਅਜ ਤੱਕ ਸਾਹਬ 33 32 ਸਾਲ ਹੋ ਗਏ ਕੰਨੇ ਘਟ ਗਿਆ ਉਹਦਾ ਪੁੱਤ ਉਹਦੇ ਚਿਹਰੇ 32 ਸਾਲ ਬਾਤ ਦੇ ਅੱਖਾਂ ਚੋਂ ਹਰ ਚੂ ਨਿਕਲਦੇ ਸੀ ਕਿਹਾ ਕੋਹ ਨੂੰ ਯਾਰ ਕਰਕੇ 32 ਸਾਲ ਬਾਤ ਵੀ ਇੱਕ ਕੀੜੀ ਝੂਠੇ ਪੁਲਿਸ ਮੁਕਾਬਲੇ ਚੱਡੇ ਜੀ ਤੀਜੀ ਪੀੜ੍ਹੀ ਸਾਡੀ ਨਸ਼ੇ ਨੇ ਖੱਪੀ ਦਿੱਤੀ ਹੈ ਮੈਂ ਲਾਪੇ ਜਿੰਝ ਲੈ ਕੇ ਆ ਆਹ ਕਾ ਨਾ ਚੱਕਾ ਨਹੀਂ ਲੱਗਦਾ ਅਗਰ ਹਜ਼ਾਰ ਆਦਮੀ ਉੱਥੇ ਨਜ਼ਰਬੰਦ ਹੈ 900 ਬੰਦਾ ਗੋਲੀਆਂ ਦੇ ਲੱਗਾ ਹੋਇਆ ਉੱਥੇ ਕੋਈ ਡੀਡਿਕਸ਼ਨ ਨਹੀਂ ਗਈ ਕੋਈ ਨਸ਼ਾ ਛਡਾਊ ਪ੍ਰੋਗਰਾਮ ਉਹਨਾਂ ਸਾਰਾ ਛਡਾਊ ਪ੍ਰੋਗਰਾਮ ਔਰ ਹਰ ਕਿਸਮ ਦਾ ਨਸ਼ਾ ਪੰਜਾਬ ਦੀਆਂ ਸਾਰੀਆਂ ਜੇਲਾਂ ਵਿੱਚ ਹਰ ਕਿਸਮ ਦਾ ਨਸ਼ਾ ਕਾਰਤਵਾਰ ਦੇ ਅੰਦਰ ਆ ਤੀਸਰੀ ਪੀੜ੍ਹੀ ਸਾਡੀ ਆ ਜਿੱਥੇ ਤੁਸੀਂ ਬੈਠੇ ਹੋ ਦੇਸ਼ੋਂ ਪੱਖਾਂ ਵੀ ਮਰਾਰ ਦੇ ਪਿਛੇ ਕੋਸਾਲਾ ਸਾਡੇ ਬੱਚੇ ਇੱਥੋਂ ਉਦਾਸ ਹੋ ਕੇ ਇੱਥੋਂ ਹਤਾਸ਼ ਹੋ ਕੇ ਕੋਈ 4 ਲੱਖ ਰੁਪਏ ਖਰਚ ਕੇ ਜਾ ਰਿਹਾ ਕੋਈ 25 ਲੱਖ ਰੁਪਏ ਖਰਚ ਕੇ ਜਾ ਰਿਹਾ ਰਿਪੋਰਟ ਅਨੁਸਾਰ ਹਰ ਸਾਲ ਕਰਨੇ ਕਹਿੰਦਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ 3 ਕਰੋੜ ਆਬਾਦੀ ਚ ਹੁਣ ਤੱਕ ਟੋਕਾ ਕੈ ਲਗਿਆ 70 ਲੱਖ 50 ਦੇ ਵਿੱਚ ਦੇ ਲਾਚਾਰ بے بس مجبور ناراض ہو کے دے سر سرے اور جدو 1 لاکھ نوجوان ہر جا ویک سال وچ کو دے نال اپنی کرائی واسطے 20 تو 25 لاکھ روپے لے کے جاوے نہ صرف ਸਾڈا ہیومن ریسورس ختم ہویا ਸਾڈی نوجوانی برباد ہوئی لیکن اودے نال نال ਸਾਡਾ ہر پ ہر پ روپیا پنجااب دا وہ سارا پیسہ دے وچ ਇਹਨਾਂ ਰੰਗਲਾ ਪੰਜਾਬ ਆਖਾਂ ਮਿਆਂ ਦੇ ਰਾਦੇ ਬੋਡ ਜੋਗਾ ਤਰੰਦਰ ਕਾਦੀ ਹੁੰਦੀ ਆ ਤੇ ਥੰਗੇ ਸਾਰੇ ਪੰਜਾਬ ਦੇ ਮਾਨ ਸਾਡੇ ਖਿੰਡਾ ਦੇ ਘਰ ਨੂੰ ਮੰਨਿਆ ਇੱਕ ਰੇ ਮੈਂ ਮੇਸ਼ਾ ਸਭ ਤੋਂ ਸ਼ੋਰ ਕਰਦਾ ਮੱਲਿਆ ਕਿ ਕਹਿੰਨਾ ਕਿ ਤੁਸੀਂ ਕੀ ਬਤੀ ਹਜ਼ਾਰ ਬੋਲਵਾ ਤੱਕ ਪਹੁੰਚੇ ਜੁ ਮੇਰਾ ਮੰਨਣਾ ਅੱਜ ਪੰਜਾਬ ਜਦੋਂ ਆਪਾਂ ਗੱਲ ਕਰ ਰਹੇ ਆ ਕਿ 3 ਕਰੋੜ 83 ਜੋ ਅੱਜ ਲੋਕਾਂ ਕਰੇ ਘੱਟੋ ਘੱਟ 25 ਲੱਖ ਨੌਜਵਾਨ ਲੜਕੀਆਂ ਤੇ ਲੜਕੇ ਬੱਚੇ ਆਪਣੇ ਦੇ ਉਸ ਕਾਰਨ ਨੇ ਜੇ ਫਰਸ ਤੋਂ ਇੱਕ ਮਿੰਟ ਵਾਸਤੇ 30000 ਰੁਪਏ ਦਿੱਤੀ ਆ ਕਿੰਨੀ ਹਜ਼ਾਰਾਂ ਲੱਗਦਾ ਹੁੰਦਾ ਉਹ 24 ਲੱਖ 70000 ਦਾ ਕੀ ਹੋਣੀ ਤਾਂ ਜਦ ਤੱਕ ਅਸੀਂ ਖੇਤੀ ਨੂੰ ਮੋੜ ਕੇ ਆਪਣੇ ਪੈਰਾਂ ਦੇ ਨਹੀਂ ਲੱਗੇ ਹੁੰਦੇ ਸਾਡੇ ਇੱਥੋਂ ਦੇ ਇੰਡਸਟਰੀ ਨੂੰ ਪੈਰਾਂ ਦੇ ਨਹੀਂ ਲੱਗੇ ਹੁੰਦੇ ਕਿਉਂ ਬਾਕੀ ਆਪਣਾ ਨਾਮ ਮਰਜ਼ੀ ਪ੍ਰਚਾਰ ਕਰੀ ਲੀਏ ਸਰਕਾਰੀ ਮਸ਼ੀਨਰੀ ਦੇ ਥੋਂ ਜਿੰਨਾ ਮਰਜ਼ੀ ਪ੍ਰਚਾਰ ਕਰੇ ਜਾਏ ਮੀਡੀਆ ਦੇ ਥੋਂ ਟੱਕ ਮੇਰੇ ਵੀ ਮੁਲਾਪ ਨਹੀਂ ਸੰਗਾ ਉਹਨਾਂ ਨੂੰ ਕਿਹਦੇ ਨਾਮ ਲਗਾ ਦੇਂਦੇ ਗੱਲ ਕਰਦੇ ਹਾਂ ਸਿੱਧਾ ਤੁਹਾਨੂੰ ਕੱਢ ਬਥੇ ਇਹ ਜਿਹੜਾ ਬਿਆਖੀ ਦਾ ਮਸਲਾ ਲੱਗਦਾ ਬਹੁਤ ਦੇ ਪਿਛਲੇ ਪੌੜੇ 2 ਸਾਲ ਤੋਂ ਜਦੋਂ ਦੀ ਸਰਕਾਰ ਬਣੀਆ ਐਸਐਸਪੀ ਫ੍ਰੀ ਕੋਰਟ ਨੇ ਜਿਹੜਾ ਡੇਰੇ ਦਾ ਕੱਟਾ ਸੱਚਾ ਸਾਦੇ ਦਾ ਉਹਨੂੰ ਪਰਸੀਕਿਊਟ ਕਰਨ ਲਈ ਉਹਦੇ ਖਿਲਾਫ ਕ੍ਰਾਈਮਨਲ ਕਾਰਵਾਈ ਲੈਣ ਵਾਸਤੇ ਐਸਐਸਪੀ ਨੂੰ ہوم ڈیپارٹمنٹ دی پرمیشن نہیں دی دیا کیونکہ بولے تاراما 195 اے 153 اے اور سیکشنز دے وہ کسے دے خلاف برتن واسطے ذرا پولیس کو ہوم ڈیپارٹمنٹ دی تے چیف منسٹر دی پرمیشن نہیں دی ہوم ڈیپارٹمنٹ اس لیے کیونکہ کوئی بات ہوم منسٹر دیا پچھلے کونے دو سال دو بعد میں ہر گاڑی دے مدے دے دیرے دے مخیہ دے خلاف اس اس خلاف کاروائی ਸਾਦ ਨਹੀਂ ਦਿੱਤੀ ਮੇਰੇ ਲੋਕ ਚੂਠੇ ਹੋਰ ਨੇ ਸਾਰੇ ਚੋਹਿਆਂ ਕਹਿੰਦੇ ਅੱਜ ਬੇਅਦਬੀ ਖਬਰ ਕਰਦੇ ਆਂਗੇ ਚੋਹਿਆਂ ਕਹਿੰਦੇ ਸਜ਼ਾ ਦੇਵਾਂਗੇ ਇਸ ਅਸਲੀ ਜਿੰਨਾ ਤੇ ਠੀਕ ਕਰਨਾ ਬਹੁਤ ਠੀਕਾ ਸਪੋਰਟ ਪਾਵੇ ਠਿਆਂ ਆਪਾਂਾਂ ਦੇ ਚਾਂਸੇ ਬਦਲ ਬਦਲਾਅ ਦੇ ਨਾਰੇ ਚੱਜ ਕੇ ਆਂ ਜਿਹਨ ਸੀਅਕੀ ਬੋਲਦੀ ਆ ਅੱਜ ਤੋਂ ਲੋਤੇ ਮੇਰੇ ਮੇਲਾ ਦਵਿੰਦਰ ਪਾਚੀ ਕੋਲਰ ਉਹ ਸਦਾ ਕੱਟ ਚੁੱਕਾ ਵਾ ਪਰ ਕਿੰਨੇ ਮਰੇ ਉੱਤੇ ਰਚਕਾ ਇਸ ਲਈ 30 ਸਾਲ ਦਾ ਉਹ ਆਪਨੇ ਅੰਦਰ ਹਾਲ ਉਸ ਦੀ ਰਿਹਾਈ ਦੀ ਫਾਈਲ ਦਿੱਲੀ ਗਵਰਨਮੈਂਟ ਦਿੱਲੀ ਦੀ ਸਰਕਾਰ ਕੇਂਦਰੀ ਵਾਲੀ ਸਰਕਾਰ ਉਸ ਦੀ ਰਿਹਾਈ ਦੀ ਫਾਈਲ ਰਚਕ ਦਿੱਤੀ ਆ ਇਹ ਕਹਿੰਦੇ ਨੇ ਅਸੀਂ ਦਖਾਵਾ ਚ ਰੋਕਣਾ ਆ ਸਿੱਖ ਜੀਵਨ ਸਿਰ ਹੋਵੇ ਉਹ ਪਾਕਿਸਤਾਨ ਤੇ ਬੰਨੀ ਹੋਵੇ ਨਿਕਲੋ ਸਿੱਖਾਂ ਦੀ ਨੁਸਖੀ ਕਰ ਤੇ ਆਜੋ ਉਹ ਆਪਣੇ ਨੌਜਵਾਨਾਂ ਦੇ ਖਰਾਬ ਕਰਚੇ ਆਪਣੇ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ ਇਹਦੇ ਨਾਲ ਉਹ ਸ਼ਰਮਨਾਕ ਸਥਿਤੀ ਦਾਟੇ ਕਾਰਾ ਕੋ ਹੋ ਨਹੀਂ ਸਕਦਾ ਔਰ ਇਸ ਨਾਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਜਿਹੜੀ ਦੇਖੋ ਮੈਂ ਜਿਹੜੀ ਕਹੀ ਆਟ ਕੋਟ ਟਟਾ ਕੋਈ ਪਾਰਟੀ ਨਾ ਰੱਖੇ ਤਾਂ ਕੋਈ ਨਹੀਂ ਕਰੂ ਤੁਸੀਂ ਪੰਜਾਬ ਤੇ ਹਿੱਟ ਹੋ ਜਾਓ ਮੈਂ ਤੁਹਾਨੂੰ ਸਰਵੇ ਅਪੀ ਕਰਨਾ ਚਾਹੁੰਦਾ ਤੇ ਦੇਖੋ ਇੱਥੋਂ ਗਰਮ ਕਰਕੇ ਮੈਂ ਨਹੀਂ ਜੇ ਤੁਹਾਨੂੰ ਮਰਜ਼ੀ ਹਜ਼ੂਮ ਲਿਆ ਸਕਦਾ ਤਾਕਰਾ ਟਮਾ ਸਕਦਾ ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਉਹ ਇਹ ਸਮਾਂ ਹੈ ਕਿ ਮੈਂ ਗੁਰਵੰਤ ਨੂੰ ਕਹਾਂਗਾ ਕਿ ਨਸਲ ਦੀ ਰਾਜਨੀਤੀ ਛੱਡ ਇਹਦੇ ਚੱਕ ਵੀ ਆਪਣਾ ਕੈਪਟਨ ਬਾਦਲ ਕਰਕੇ ਦੇਖ ਹਟੇ ਨੇ ਇਹਦੇ ਜ ਰਪਈਆ ਦੀ ਕਿਸੇ ਵਾਰਿਕਾ ਹੋਇਆ ਆਹਨੇ ਕਹਿੰਦਾ ਸੀ ਕਿਥੇ ਜਨਾ ਫੜਫੜ ਕੇ ਇਸੇ ਹੱਦ ਤੇ ਲਿਆ ਸਰਕਾਰੀ ਖਜ਼ਾਨੇ ਦਾ ਪਾਈਪ ਪਾਈ ਵਾਪਸ ਕਰਨਾ ਉਤਾਰ ਸਾਰੀ ਇਹ ਜੂਪੀ ਦਾ ਡੈਸਟਰ ਸੀਗਾ ਅਮਰਿੰਦਰ ਨੇ ਉਸ ਗੇਲ ਚੜਖਿਆ ₹50 लाख प्राइवेट लॉयर ਦਾ ਖਰਚਾ ਕਿਹਦਾ ਮੈਂ ਕੁਝ ਨਹੀਂ ਸਮਝਾਂਦਾ ਕਿ ਕਾਲੇ ਤੋਂ ਕਾਲਾ 25 ਨਿਕਲ ਆ ਸਕਦਾ ਕੋਈ ਪਰੰਤ ਉਹਦਾ ਹੁਣ ਤਾਂ ਮੇਰੇ ਖਿਲਾਫ ਮੇਰੀ ਜ਼ਮਾਨਤ ਰੱਦ ਕਰਾਉਣ ਦੇ ਖਿਲਾਫ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਇੱਥੇ ਵੱਡੇ ਵਕੀਲ ਕਿਤੇ 200 ਸਰਕਾਰੀ ਸਰਕਾਰੀ ਫੌਜ ਆਦਿਲਾ ਦੀ ਛੱਡ ਕੇ ਦੋ ਇੱਥੇ ਵੱਡੇ ਵਕੀਲ ਤੁਸੀਂ ਮੰਨਣਾ ਨਹੀਂ ਸਰ ਆਰਿੰਦਾ ਚੋ ਉਹ ਦੱਛੇ ਲੋਕੋ ਸੱਚੇ ਸੁੱਚੇ ਹੋ ਪਰ ਕਿੰਨੀ ਫਿਜ਼ਲ ਸ੍ਰੀ ਕੋਰਟ ਵਿੱਚ ਇੱਕ ਕੀ ਦੇ ਦੇ ਜਿਹੜੇ ਟੌਪ ਤੇ ਕਿਤੇ ਤੁਹਾਨੂੰ ਮੈਂ ਲਖ 25 ਲੱਖ ਰੁਪਇਆ ਇੱਕ ਕੇਸੀ ਦੀ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਆ ਕੇ 5 ਕਰੋੜ ਤੱਕ ਗੱਲਾਂ ਮੇਰੇ ਤੇ ਖਰਚ ਆ ਗਏ 5 ਕਰੋੜ ਰੁਪਇਆ ਮੇਰੇ ਤੇ ਪਰ ਦੋਸਤੋ ਬਹਾਦਰ ਲੋਕੋ ਆਪਣੇ ਆਪ ਵੇਖਿਆ ਮੇਰੀ ਪਤਾਵਾ ਮੈਂ ਤੁਹਾਡਾ ਮੇਰਾ ਪ੍ਰਾਨ ਹੈ ਪਰ ਭਗਵਾਨ ਥੋੜਾ ਅਚਿਬਤ ਸੁਣਦਾ ਕਿ ਮੈਂ ਜਦੋਂ ਮੈਨੂੰ ਜਵਾਨਤ ਦਿੰਦੀ ਹੈ ਉਹ ਕਹਿੰਦੇ ਤੇਰੇ ਤਰ੍ਹਾਂ ਸ਼ਕਤ ਨਹੀਂ ਉਹੋ ਸੰਕਤ ਮੈਂ ਜਦੋਂ ਬੜਾ ਗੱਲ ਕਰੇ ਉਹ ਆਖਿਆ ਮੈਂ ਤਾਂ ਹੀ ਦਰਵਾਜ਼ਾ ਦਿੰਦਾ ਮੈਂ ਤਾਂ ਮੰਨਦਾ ਮੈਂ ਉਹ ਸੰਕਤ ਮੈਂ ਉਹ ਜਵਾਨਤ ਦੀ ਕੋਈ ਸ਼ਰਤ ਪੂਰੀ ਕਰੇ ਪੜੇ ਕਰ ਸਕਦਾ ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵਾਨ ਤੁਹਾਨੂੰ ਜੇ ਜਿਹੜਾ ਤੇਰੇ ਨੀਣਾ ਹਲੇ ਭੜਿਆ ਥੇਰੇ ਦੇ ਘਰ ਹੋਰ ਬੱਚੇ ਕਰ ਜਿੰਨੀ ਵਾਰੀ ਗਏ ਆ ਉਨੀ ਵਾਰੇ ਮੇਰੇ ਤੇਰੇ ਪੰਜਾਬ ਦੀ ਖਾਤਰ ਚੇਹਾਂ ਵਿੱਚ ਜਾਣ ਵਾਸਤੇ ਜਾ ਰਿਹਾ ਹਾਂ ਪ੍ਰੰਤੂ

ਜੋ ਤੁਹਾਡੇ ਮਾਂ ਪਿਓ ਜਾਣਦੇ ਨੇ ਪਰ ਉਹ ਰੁਕਦਾ ਨਹੀਂ ਹੁੰਦਾ ਪਰ ਉਹਦਾ ਨਹੀਂ ਮੈਂ ਚੜ੍ਹਦਾ ਨਾ ਉਹਨੇ ਰੋਇਆ ਪਰ ਤੇ ਪੁੱਛਿਆ ਨਹੀਂ ਮੈਨੂੰ ਕੋਈ ਕਰਵਾਣੀ ਸੀਗੀ ਇਸ ਕਰਕੇ ਵੀ ਉਸ ਤੋਂ ਬਾਹਰੋਂ ਮੋ ਆਵਾਜ਼ ਆ ਰਹੀ ਸੀ ਜਿੱਦਾਂ ਅੱਜ ਪੜ੍ਹਸਤੂ ਆ ਨਾ ਉਹ ਆਟੋਰਾ ਕਿਲੋ ਕਣੂ ਮਰਨਾ ਤੁਹਾਡੇ ਘਰ ਤੇ ਅੱਜ ਉਹਦਾ 1 ਕਿਲੋ ਕਣੂ ਮਰਨਾ ਪਾਇਆ ਸੀ ਇਦਾਂ ਮੈਨੂੰ ਮੈਨੂੰ ਬਾਹਰੋਂ ਆਉਂਦਾ ਸੀ ਮਹਿਸੂਸ ਹੁੰਦਾ ਲੱਗਦੀ ਤੱਕ ਭਰਾਣਾ ਨਹੀਂ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਆਸਾਮ ਬੈਠ ਸਕਦੇ ਨੇ خانسٹرا <تباق> مہینوں نمبر ایک مسلمان ਨੰਬਰ 2 ਤੇ ਹਿੰਦੂ ਨੰਬਰ 3 ਤੇ ਆਉਂਦੇ ਸੀ ਸਿੱਖ ਪਰ ਸਖਨ ਮਹਾਰਾਜਾ ਰਣਜੀਤ ਸਿੰਘ ਇੰਨਾ ਇਨਸਾਫ ਦਿੰਦਾ ਉਸ ਨੇ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇਹ ਕਾਜ ਦਿੱਤਾ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕੋ ਰਸਤਾਂ ਤੇ ਆਉਂਦੇ ਇੱਕ ਦਿਨ ਮੈਂ ਮੈਂ ਸੰਗਲ ਦੇ ਲਾਏ ਉਹ ਅਸ਼ਿਕਾ ਹਮਤਿਕਾ ਲਾਏ ਦਾ ਆਸਿਬ ਜਾਲ 27 ਸਾਲ ਮੇਰੇ ਬੀ ਲੋ 27 ਸਾਲ ਸੋਚ ਕੇ ਦੇਖੋ 1960 ਨੂੰ ਫੰਗਡਮ ਬਣਾ ਕੇ ਉਹ ਮੈਂ ਕਹਿੰਦੇ ਸੀ ਉਹਨਾਂ ਦੇ ਦੂਹਾਂ ਤੇ ਪਛਾਰ ਕਰਦੇ ਸੋਸੋ ਜਿਹੜੇ ਚੱਲ ਕੋਰੇ 27 ਸਾਲ ਉਸ ਨੂੰ ਕਾਇਦ ਰੱਖਿਆ ਜਦੋਂ ਛੱਡਿਆ 1990 ਦੇ ਵਿੱਚ ਉਹ ਅਦਾਲਤਾਂ ਦੇ ਬਾਹਰ ਅੱਗੇ ਪੁੱਛਾ ਅਦਾਲਤਾਂ ਦੇ ਬਾਹਰ ਅੱਗੇ ਪੁੱਛਾ ਕਿ ਹੁਣ ਤੁਸੀਂ ਕਿਹੜੇ ਰਹੇ ਜਿਹਨਾਂ ਨੇ ਸੁਣ ਕੀਤਾ

ਉਹ ਲੀਡਰ ਨਹੀਂ ਜਿਨ੍ਹਾਂ ਨੇ ਸਾਡੇ ਪਾਣੀ ਨੂੰ ਆਖਦੇ ਸਾਡੇ ਚੰਡੀਗੜ੍ਹ ਚਲੇ ਗਿਆ ਸਾਡੀ ਪੰਜਾਬੀ ਬੋਲਦੇ ਰਾਕੇ ਚਲੇ ਗਏ ਸੋ ਬਹੁਤ ਕੁਸ਼ਲ ਬਣਾ ਸਮਝਾ ਜਦ ਤੀ ਦਿੰਦਾ ਮੈਨੂੰ ਪਤਾ ਇੱਕ ਮਿੰਟ ਰਿਸ਼ਟ ਸਖੋ ਇੱਕ ਪਾਕਿਸਤਾਨ ਨਾਲ ਬਾਰਡਰ ਬਣਾ ਚਾਹੀਦਾ ਤੁਸੀਂ ਕਿਸਾਨ ਬੱਚੇ ਸਾਰੇ ਜਿੰਨਾ ਮਰਜੀ ਜੋਰ ਲਾਈ ਚਲੋ ਜੇ ਪਾਕਿਸਤਾਨਾ ਪੁਰਾਣਾ ਸੈਂਟਰਲ ਏਸ਼ੀਆ ਦਾ ਰੂਪ ਪਾਕਿਸਤਾਨ ਤੋਂ ਅਗਰ ਅਫਗਾਨਿਸਤਾਨ ਅੱਗੇ ਈਰਾਨ ਅੱਗੇ ਨੂਮੋਲੀਆ ਸਤਾਂ ਨੂੰ ਵੇਗੇ ਸਾਥ ਰੂਸ ਦਾ ਕਰ ਕਾਹਨੇ ਮੇਰੇ ਕੋ ਠਾਕੇ ਨੂੰ ਆਪਾਂ ਸੜਕਾਂ 'ਦੇ ਸੰਗਾਂ ਅੱਜ ਤੂੰ ਕੰਨਾ ਕਣਕ ਚੋਨਾ ਸਾਥੇ ਵਾਦੀ ਦੇ ਤੇ ਬਾਕੀ ਦਾ ਇਹ ਖੋੜ ਮੇਰਾ ਮਸਤਰਾ ਅੱਜ ਪੰਜਾਬ ਦੇ ਤਿੰਨ ਤਰ੍ਹਾਂ ਟੋਕਰਾਂ 'ਚ 70 ਲੱਖ ਆਪਾਂ ਫਰਜ਼ੂਰ ਹੈ ਇਹ ਗੈਨ ਫਰਜ਼ੂਰ ਹੋ ਰਿਹਾ ਨਾ ਕੰਮ ਕਰਨ ਆਉਂਦੇ ਹੋਰ ਘਰੀ ਵਜ ਨਹੀਂ ਸੁਣਿਆ ਨਹੀਂ ਅੰਦਾ ਕੋਈ ਜਿਹਨਾਂ ਕਰਦੇ ਆਂ ਘਰੀ ਵਜ ਨਹੀਂ ਸੁਣਿਆ ਨਹੀਂ ਅੰਦਾ ਕੋਈ ਪ੍ਰਮਾਤਮਾ ਨੇ ਕਿਸੇ ਦੇ 6 ਸਾਲ ਦਾ ਠੰਡੇ ਬਿਜ ਦੇ ਦਾਣਾ ਵਾਹਵਾ ਸਹੀ ਗੱਲ ਨਾ ਮਾਰਾ 10 15 20 ਸਾਲ ਦੇ ਵਿੱਚ ਪੱਕਾ ਕਰ ਲੈਣ ਬੜਾ ਸਾਰਿਆਂ ਨੂੰ ਜੋ ਤੁਸੀਂ ਆਏ ਇਸ ਖਾਨ ਦੇ